ਹੁਸ਼ਿਆਰਪੁਰ ਦੇ ਵਿੱਚ ਮਾਸੂਮ ਬੱਚੇ ਦੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਕੀਤੀ ਗਈ ਦਰਿੰਦਗੀ ਤੇ ਉਸਦੇ ਕਤਲ ਦੇ ਮਾਮਲੇ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਰੋਹ ਭਖਦਾ ਜਾ ਰਿਹਾ ਹੈ। ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਹੁਣ ਲਗਾਤਾਰ ਜ਼ੋਰ ਫੜਦੀ ਦਿਖਾਈ ਦੇ ਰਹੀ ਹੈ। ਇਸੇ ਨੂੰ ਲੈ ਕੇ ਜਿੱਥੇ ਵੱਖ-ਵੱਖ ਨੌਜਵਾਨਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਹਫ਼ਤੇ ਦਾ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਜਲਦ ਤੋਂ ਜਲਦ ਇਹ ਸੂਬਾ ਖਾਲੀ ਕਰ ਦਿਓ। ਇਹਨਾਂ ਆਗੂਆਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਇੱਕ ਹਫ਼ਤੇ ਤੱਕ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਇਹ ਸਾਰਾ ਇਲਾਕਾ ਖਾਲੀ ਨਾ ਕੀਤਾ ਗਿਆ ਤਾਂ ਮਾਹੌਲ ਜ਼ਿਆਦਾ ਖਰਾਬ ਹੋ ਸਕਦਾ ਹੈ। ਕੀ ਕੁਝ ਕਹਿਣਾ ਸੀ ਆਗੂਆਂ ਦਾ, ਤੁਸੀਂ ਵੀ ਸੁਣੋ।
ਇਹ ਹੁਕਮ ਕਰਦੇ ਆ ਬਿਹਾਰੀਆਂ ਨੂੰ, ਜੋ ਵੀ ਇੱਥੇ ਰਹਿੰਦਾ ਹੈ ਸਮਰਾਲੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫ਼ਤੇ ਦੇ ਵਿੱਚ ਵਿੱਚ ਆਪਣਾ ਬੋਰੀ ਬਿਸਤਰਾ ਚੱਕੋ, ਚੱਕ ਕੇ ਇੱਥੋਂ ਨਿਕਲੋ। ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ। ਦੇਖੋ ਜੀ, ਜਿਹੜਾ ਸਰਕਾਰੀ ਆ ਇਹ ਕੰਮ ਆ, ਇਹਨਾਂ ਨੇ ਤਾਂ ਗਾਹਾਂ ਕਹਿ ਦੇਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ, ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ। ਉਹਦੇ ਵਿੱਚ ਚਾਹੇ ਸਾਲ ਲੱਗ ਜਾਵੇ, ਦੋ ਸਾਲ ਲੱਗ ਜਾਣ, ਉਹ ਸਾਨੂੰ ਨਹੀਂ ਪਤਾ। ਪਰ ਜੋ ਸਾਡੇ ਬੱਚੇ ਨਾਲ ਹੁਣ ਹੋਇਆ, ਉਹ ਉਹ ਬੱਚਾ ਸਾਡਾ ਹੀ ਸੀ, ਉਹ ਬੇਗਾਨਾ ਨਹੀਂ ਸੀ। ਸਾਡੇ ਵੀ ਦੋ ਦੋ ਧੀਆਂ ਨੇ, ਅਸੀਂ ਵੀ ਧੀਆਂ ਪੁੱਤਰ ਵਾਲੇ ਆ, ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਕੁਝ ਹੋ ਸਕਦਾ। ਇਸ ਲਈ ਅਸੀਂ ਇਹ ਪਹਿਲਾਂ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ, ਇਹ ਤੁਹਾਨੂੰ ਵਾਰਨਿੰਗ ਆ ਸਾਡੀ, ਖਾਲਸੇ ਦੀ ਵਾਰਨਿੰਗ ਆ। ਇਹ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ, ਸਰਕਾਰ ਜੇ ਇਹਨਾਂ ਨੂੰ ਸ਼ਹਿ ਦਿੰਦੀ ਆ ਤੇ ਇਹ ਕੰਮ ਕਰਦੇ ਨੇ, ਇਹਨਾਂ ਨੂੰ ਖੁੱਲ੍ਹੀ ਆ, ਇਹ ਖੁੱਲ੍ਹ ਕਹਿੰਦੇ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ ਐਮ ਸੀ ਦਾ ਨਾਮ ਲੈਂਦਾ, ਕੋਈ ਐਮ ਐਲ ਏ ਦਾ ਨਾਮ ਲੈਂਦਾ, ਕੋਈ ਸਰਪੰਚ ਦਾ ਨਾਮ ਲੈਂਦਾ ਵੀ ਸਰਪੰਚ ਦੀ ਸਾਨੂੰ ਸ਼ਹਿ ਆ ਜੀ, ਸਾਨੂੰ ਕਿਹੜਾ ਕੱਢ ਲੂਗਾ, ਸਾਡਾ ਰਾਜ ਚੱਲਦਾ। ਕਿਉਂਕਿ ਕਹਿ ਵੀ ਰਹੇ ਨੇ ਇਹ, ਕਦੇ ਕਿਸੇ ਸਰਦਾਰ ਦੀ ਦਸਤਾਰ ਲਹਿੰਦੀ ਆ, ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ, ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ। ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ, ਕਿਉਂਕਿ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ। ਪਰ ਇਹ ਸਾਡਾ ਪੰਜਾਬ ਆ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ, ਇਹ ਧੀਆਂ ਭੈਣਾਂ ਦੀ ਅਸੀਂ ਬੇਇੱਜ਼ਤੀ ਨਹੀਂ ਹੋਣ ਦੇਣੀ। ਹੁਣ ਖਾਲਸਾ ਆਪ ਕਾਰਵਾਈ ਕਰੂਗਾ। ਸਰਕਾਰਾਂ ਨੂੰ ਵੀ ਸਾਡਾ ਸਾਡੀ ਬੇਨਤੀ ਨਹੀਂ, ਸਾਡਾ ਹੁਕਮ ਆ ਸਰਕਾਰ ਨੂੰ ਵੀ।
ਕਿੰਨੇ ਦਿਨ ਦਾ ਅਲਟੀਮੇਟਮ ਦੇ ਰਹੇ ਹੋ?
ਇਹ ਅਲਟੀਮੇਟਮ ਜੀ ਦੇਤਾ ਇੱਕ ਹਫ਼ਤੇ ਦਾ।
ਠੀਕ ਹੈ।
ਇਹ ਹਫ਼ਤੇ ਵਿੱਚ
ਪਰ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਵੀ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ।
ਦੇਖੋ ਜੀ, ਇਹ ਪ੍ਰਵਾਸੀਆਂ ਨੂੰ ਰੋਕ ਸਕਦੇ, ਫਿਰ ਸਾਡੇ ਸਿੱਖਾਂ ਦੇ ਜਾਂ ਕਿਸੇ ਹੋਰ ਦੇ ਜੋ ਮਕਾਨ ਕਦੇ ਜਲੰਧਰ ਢਾਹ ਤੇ ਤੇ ਅੰਮ੍ਰਿਤਸਰ ਢਾਹ ਤੇ, ਕਦੇ ਕਿਤੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋਈ ਕੀਤੀ ਹੋਈ ਆ, ਕੋਈ ਰਹਿ ਰਿਹਾ, ਉਹਨਾਂ ਦੇ ਤਾਂ ਢਵਾ ਸਕਦੇ ਨੇ। ਤੇ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਰਹੋ ਇੱਥੇ ਆ ਕੇ। ਇਹ ਰਾਜਨੀਤੀ ਕਿਹੜੀ ਚੀਜ਼ ਤੇ ਚੱਲ ਰਹੀ ਆ? ਸਿੱਖਾਂ ਨੂੰ ਭਜਾਓ ਇੱਥੋਂ ਤੇ ਯੂਪੀ ਬਿਹਾਰ ਵਾਲਿਆਂ ਨੂੰ ਬਿਠਾਓ ਲਿਆ ਕੇ ਇੱਥੇ। ਇਹ ਪੰਜਾਬ ਸਾਡਾ ਏ, ਇਹ ਸਰਕਾਰਾਂ ਦਾ ਪੰਜਾਬ ਨਹੀਂ ਹੈਗਾ। ਸਰਕਾਰ ਤਾਂ ਪੰਜ ਸਾਲ ਆ, ਦਸ ਸਾਲ ਆ, ਉਦੋਂ ਬਾਅਦ ਬਦਲ ਜਾਂਦੀ ਆ, ਪਰ ਅਸੀਂ ਇੱਥੇ ਜਨਮ ਤੋਂ ਹੀ ਰਹਿ ਰਹੇ ਹਾਂ। ਇਹ ਪੰਜਾਬ ਸਾਡਾ ਏ, ਇਹਦੇ ਬਾਰੇ ਅਸੀਂ ਸੋਚਣਾ ਹੈ। ਇਹ ਸਰਕਾਰ ਅੱਗੇ ਬੇਨਤੀ ਆ, ਸਾਡਾ ਹੁਕਮ ਵੀ ਆ, ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ।
ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਅੱਕ ਕੇ ਭਾਈ ਤੁਹਾਡੇ ਵੱਲ ਨੂੰ ਨਾ ਹੋ ਜਾਣਾ। ਠੀਕ ਹੈ ਜੀ।
ਜੋ ਬੱਚੇ ਨਾਲ ਦੁਸ਼ਕਰਮ ਹੋਇਆ, ਮਾੜਾ ਕਰਮ ਹੋਇਆ, ਅਸੀਂ ਇਹਦੇ ਸੰਬੰਧ ਵਿੱਚ ਆਏ ਹਾਂ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ। ਇਸ ਕਰਕੇ ਇਹਨਾਂ ਦਾ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟ ਨਾ ਬਣੇ, ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹ ਨਾ ਹੋਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਵੇ।
ਕਿਹਨਾਂ ਦਾ?
ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ। ਕੱਲ੍ਹ ਨੂੰ ਕੋਈ ਕਰਮ ਕਰਕੇ ਭੱਜਦਾ, ਕੋਈ ਕ੍ਰਾਈਮ ਕਰਕੇ ਭੱਜਦਾ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ। ਇਹ ਸਾਡੇ ਮੰਡਲ ਦੇ ਵਿੱਚ ਮੰਗਾਂ ਨੇ। ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੁਹਾਨੂੰ ਦਿਖਦੇ ਨੇ, ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ, ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਤੇ ਇਹ ਆਟੋਮੈਟਿਕਲੀ ਚਲੇ ਜਾਣਗੇ। ਅਸੀਂ ਪੰਜਾਬੀਆਂ ਨੂੰ ਤਵੱਜੋ ਦਈਏ ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ। ਜੇ ਕੋਈ ਉਹ ਵੀ ਦੁਸ਼ਕਰਮ ਕਰਦਾ, ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਅਸੀਂ ਆਪ ਗ੍ਰਿਫਤਾਰ ਕਰਾਵਾਂਗੇ।
ਉਹਨਾਂ ਦੇ ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ ਜੀ ਕਿ ਕਿਹੜਾ ਬੰਦਾ ਕਿਹੜੀ ਸਟੇਟ ਤੋਂ ਆਇਆ, ਕਿੱਥੇ ਰਹਿ ਰਿਹਾ ਜੀ। ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਾਂ ਜਿੱਥੇ ਉਹ ਰਹਿ ਰਹੇ ਨੇ, ਉਹ ਜਿਹੜਾ ਉਹਦਾ ਓਨਰ ਆ, ਉਹ ਓਨਰ ਖੁਦ ਆਪਣੇ ਵੱਲੋਂ ਹੀ ਵੈਰੀਫਿਕੇਸ਼ਨ ਕਰੇ ਵੀ ਹਾਂ, ਇਹ ਬੰਦਾ ਮੇਰੇ ਕੋਲ ਰਹਿ ਰਿਹਾ ਜੀ। ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਤੇ ਰਿਸਪੌਂਸਿਬਲ ਹਾਂ।
ਇਹ ਮੈਮੋਰੈਂਡਮ ਅਸੀਂ ਸਰਕਾਰ ਨੂੰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ। ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ, ਉਹਦੇ ਲਿਸਟ 'ਚ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ।
ਜਿਵੇਂ ਸਰ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮਹੀਨੇ।
ਹਾਂ, ਅਸੀਂ ਰਿਕਮੈਂਡ ਕਰਾਂਗੇ ਸਰਕਾਰ ਨੂੰ ਇਸ ਚੀਜ਼ 'ਤੇ ਵੀ ਇਹਨਾਂ 'ਤੇ ਗੌਰ ਕੀਤਾ ਜਾਵੇ ਔਰ ਇਹ ਕਰਵਾਉਣੀ ਜ਼ਰੂਰੀ ਹੈ।
ਇੱਕ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕਹੀ ਹੈ ਜੀ, ਵੀ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਉਹਨਾਂ ਨਾਲ।
ਹਾਂਜੀ। ਨਹੀਂ, ਬਹਿਸ਼ਕਾਰ ਤਾਂ ਅਸੀਂ ਰਿਕੁਐਸਟ ਕਰਾਂਗੇ ਇਸ ਚੀਜ਼ ਨੂੰ ਨਾ ਕਰਨ। ਅਸੀਂ ਇਹਨਾਂ ਦਾ ਪੁਰਜੋਰ ਅਪੀਲ ਜਿਹੜੀ ਹੈਗੀ ਹੈ, ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਰਿਕਮੈਂਡ ਵੀ ਕਰਾਂਗੇ ਵੀ ਪੂਰੀ ਕੀਤੀ।